ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਅੱਜ ਬੰਦਾ ਸਾਡਾ ਮਰ ਗਿਆ, ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ, ਅਸੀਂ ਤਾਂ ਡੰਡਿਆਂ ਨਾਲ ਹੀ ਮਾ\ਰਤਾ ਨਾਲ।
On Air ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। 29 ਜੁਲਾਈ ਨੂੰ ਜਗਰਾਉਂ ਦੇ ਵਿੱਚ ਇੱਕ ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਸੀ, ਜਿੱਥੇ ਕਿ ਇੱਕ ਜਸਕੀਰਤ ਨਾਮਕ ਵਿਅਕਤੀ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਸੀ ਤੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਮੌਤ ਦੇ ਘਾਟ ਉਸ ਨੂੰ ਉਤਾਰ ਦਿੱਤਾ ਗਿਆ ਸੀ ਕੁਝ ਅਣਪਛਾਤਿਆਂ ਦੇ ਵੱਲੋਂ। ਤਾਂ ਉਹਨਾਂ ਅਣਪਛਾਤਿਆਂ ਦੀ ਪਛਾਣ ਹੋਈ ਹੈ, ਖੁਦ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾਈ ਗਈ ਹੈ ਤੇ ਉਸ ਦੇ ਵਿੱਚ ਜ਼ਿੰਮੇਵਾਰੀ ਉਸ ਅਣਪਛਾਤੇ ਵਿਅਕਤੀ ਜਿਸ ਦੇ ਵੱਲੋਂ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਤੇ ਕਿਹਾ ਗਿਆ ਹੈ ਕਿ ਜੇ ਇਸ ਹੰਕਾਰੀ ਬੰਦੇ ਦਾ ਕੰਡਾ ਅਸੀਂ ਕੱਢਤਾ ਹੈ, ਅਸੀਂ ਇਸ ਨੂੰ ਡੰਡਿਆਂ ਦੇ ਨਾਲ ਮਾਰਿਆ, ਇਸ ਨੂੰ ਬਹੁਤ ਸਮਝਾਇਆ ਸੀਗਾ, ਇਹ ਸਾਡੀ ਦੁਕਾਨ ਦੇ ਮੂਹਰੇ ਰਿਵਾਲਵਰ ਲੈ ਕੇ ਖੜਦਾ ਸੀਗਾ, ਤਾਂ ਅੱਜ ਅਸੀਂ ਇਸ ਦਾ ਕੰਡਾ ਕੱਢਤਾ। ਅਜਿਹੀਆਂ ਗੱਲਾਂ ਉਸ ਵਿਅਕਤੀ ਦੇ ਵੱਲੋਂ ਬੋਲੀਆਂ ਗਈਆਂ ਨੇ ਜਿਸ ਦੇ ਵੱਲੋਂ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਸਕਾਰਪੀਓ ਗੱਡੀ ਦੇ ਵਿੱਚ ਜਸਕੀਰਤ ਮੌਜੂਦ ਸੀ, ਤਾਂ ਸਕਾਰਪੀਓ ਗੱਡੀ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਮੌਕੇ ਤੋਂ ਹਮਲਾਵਰ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜਦੋਂ ਜੁਟਦੀ ਹੈ ਤਾਂ ਪੁਲਿਸ ਦੇ ਵੱਲੋਂ ਜਿਹੜਾ ਕਿ ਜਿਨ ਜਿਨ ਲੋਕਾਂ ਦੇ ਵੱਲੋਂ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਦੇ ਵਿੱਚ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਆਪ ਦੱਸ ਦਈਏ ਕਿ ਜਿਸ ਮੁਲਜ਼ਮ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾਈ ਗਈ ਹੈ, ਉਹ ਵੀਡੀਓ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਉਸ ਵੀਡੀਓ ਦੇ ਵਿੱਚ ਉਸਨੇ ਆਪ ਮੰਨਿਆ ਹੈ ਕਿ ਮੇਰੇ ਵੱਲੋਂ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਵਧੇਰੀ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਹੈਲੋ ਹੈਲੋ ਬਾਈ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨਹੀਂ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਨੂੰ ਅਸੀਂ ਕਹੀ ਜਾਂਦੇ ਆ ਗਲਤ ਨਾ ਕੰਮ ਕਰ, ਨਾ ਕਰ। ਬਹੁਤ ਇਹਨੂੰ ਮੈਂ ਬੜਾ ਸਮਝਾਇਆ। ਮਨ ਦੁਖੀ ਦੀ ਗੱਲ, ਅੱਜ ਬੰਦਾ ਸਾਡਾ ਮਰ ਗਿਆ, ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ 2-3 ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ। ਠੀਕ ਆ, ਜੇ ਰਿਵਾਲਵਰ ਰੱਖਣਾ ਸੇਫਟੀ ਲਈ ਰੱਖੋ, ਦਿਖਾਉਣ ਲਈ ਨਾ ਕਿਸੇ ਨੂੰ ਰੱਖੋ। ਅਸੀਂ ਤਾਂ ਡੰਡਿਆਂ ਨਾਲ ਹੀ ਮਾ\ਰਤਾ ਨਾਲ। ਇਹ ਬੜਾ ਸਮਝਾਇਆ ਸੀ ਬਾਈ, ਹਵਾ ਕਰਦਾ ਸੀ ਸਾਡੇ ਤੇ। ਅੱਜ ਕੰਮ ਹੋ ਗਿਆ ਵੀਰੇ। ਬੜੀ ਅਸੀਂ ਵੀ ਤਾਂ ਸਮਝਦੇ ਹਾਂ ਸਾਡੀ ਗਲਤੀ ਹੋਈ, ਪਰ ਹੰਕਾਰੇ ਨੂੰ ਵਾਹਿਗੁਰੂ ਨੇ ਸਾਨੂੰ ਕਿਰਪਾ ਕੀਤੀ। ਅਸੀਂ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ। 25 ਦਿਨ ਹੋ ਗਏ ਸਾਡੇ ਰਾਜੀਨਾਮੇ ਕਰਿਆਂ ਦੇ ਨਾਲ, ਇਹਦੇ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸੀ ਸਾਡਾ ਬੰਦਾ ਨਹੀਂ ਵੜੂਗਾ ਆ ਕੇ, ਸਾਡਾ ਬੰਦਾ ਨਹੀਂ ਵੜੂਗਾ ਆ ਕੇ।
ਪਰ ਇਹ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗੁਆਂਢੀ ਲਵਲੀ।
ਦੇਖੋ ਜੀ, ਬੜੀ ਦੁੱਖ ਦੀ ਗੱਲ ਹੈ ਕਿਉਂਕਿ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ Punjab ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਕਿ Punjab ਦੇ ਹਾਲਾਤ ਜਾ ਕਿੱਧਰ ਨੂੰ ਰਹੇ ਆ। ਜਸਕੀਰਤ ਸਿੰਘ, ਜਿਨ੍ਹਾਂ ਨੂੰ ਮੈਂ ਸੋਸ਼ਲ ਮੀਡੀਆ ਦੇ ਰਾਹੀਂ ਹੀ ਜਾਣਦਾ ਸੀਗਾ, ਕਿਉਂਕਿ ਉਹ ਆਪਣੀ ਟ੍ਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਹਾਂ, ਸੇਮ ਲਾਈਨ 'ਚ ਕੰਮ ਕਰਦੇ ਹਾਂ ਸਟਾਕ ਮਾਰਕੀਟ ਦੇ, ਤੇ ਬੱਚਿਆਂ ਨੂੰ ਸੇਧ ਦਿੰਦਾ ਸੀ ਜਸਕੀਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ Punjab 'ਚ ਰਹਿ ਕੇ, ਤੁਸੀਂ ਜੇ ਟ੍ਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ, ਹਨਾ। ਤੇ ਆਪਣੇ ਗਰੀਬ ਪਰਿਵਾਰ 'ਚੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ, ਇੰਨਾ ਉੱਪਰ ਗਿਆ ਸੀ। ਪਰ ਤਰਾਸਦੀ ਇਹ ਆ ਕਿ ਅੱਜ ਮੈਨੂੰ ਲੱਗਦਾ ਕਿ Punjab ਵਿੱਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਤਾਂ ਉਹਦੀ ਉਹ ਗਲਤੀ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ਸਾਰੀ ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ। ਤੇ ਬੜੀ ਮੰਦਭਾਗੀ ਘਟਨਾ ਇਹ ਜਸਕੀਰਤ ਸਿੰਘ ਦੇ ਨਾਲ, ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀਗੇ ਕਿ ਬਈ ਬਹੁਤ ਵਧੀਆ ਕੰਟੈਂਟ ਸੀ, ਬੱਚੇ ਸਿੱਖ ਰਹੇ ਸੀ। ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆਹ ਗੱਲ ਹੋ ਗਈ, ਮੈਨੂੰ ਉੱਥੋਂ ਹੀ ਪਤਾ ਲੱਗਿਆ, ਹੁਣ ਘੰਟਾ ਕੁ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਹੈ ਕਿ ਮੈਂ ਪਰਿਵਾਰ ਨੂੰ ਮਿਲਾਂ। ਤੇ ਬੜੀ ਦੁੱਖ ਦੀ ਗੱਲ ਹੈ ਜੀ, ਇਹ ਚੀਜ਼ਾਂ ਨੂੰ Punjab ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ। ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਛੇਤੀ ਹੋਵੇ, ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੁਹਾਰ ਲਾਉਣ, ਵਾਰ-ਵਾਰ ਇਸ ਚੀਜ਼ ਦਾ ਰੌਲਾ ਪਾਉਣ, ਇਹ ਚੀਜ਼ ਚੰਗੀ ਨਹੀਂ ਲੱਗਦੀ। ਸਰਕਾਰ ਨੂੰ ਇਹ ਤੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ।
ਤੇ ਆਪਾਂ ਨੂੰ ਜੀ ਪਤਾ ਹੀ ਹੈ ਕਿ 29 ਜੁਲਾਈ 2025 ਨੂੰ ਰਾਤ ਨੂੰ 8:30 8:45 ਵਜੇ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ। ਕੋਠੇ ਸ਼ੇਰਜੰਗ ਪਿੰਡ ਪੈਂਦਾ ਹੈ ਥਾਣਾ ਸਿਟੀ ਜਗਰਾਉਂ ਦੇ ਵਿੱਚ, ਜਿੱਥੇ ਜਸਕੀਰਤ ਨਾਮ ਦੇ ਬੰਦੇ ਦੀ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅੱਗ ਲੱਗ ਗਈ ਸੀ। ਸਕਾਰਪੀਓ ਗੱਡੀ ਜਿਹਦਾ ਨੰਬਰ ਹੈ PB 10 JZ 2700। ਸੋ ਇਹ ਬਲਾਈਂਡ ਮਰਡਰ ਸੀਗਾ ਇੱਕ ਤਰ੍ਹਾਂ ਦਾ। ਤੇ ਇਮੀਡੀਏਟਲੀ ਜਦੋਂ ਮੌਕੇ 'ਤੇ ਤਫਤੀਸ਼ ਸ਼ੁਰੂ ਕੀਤੀ ਗਈ, ਫਾਦਰ ਨੇ ਵੀ ਆ ਕੇ ਬਿਆਨ ਲਿਖਾਏ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਕੁਝ ਸਾਥੀਆਂ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਤਫਤੀਸ਼ ਬਣਾ ਕੇ ਤਫਤੀਸ਼ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। DSP Jagraon, DSP D, SHO city ਦੇ ਨਾਲ ਇੰਚਾਰਜ ਚੌਂਕੀ ਬੱਸ ਸਟੈਂਡ, ਸੋ ਮਲਟੀਪਲ ਟੀਮਾਂ ਨੂੰ ਐਕਟੀਵੇਟ ਕੀਤਾ ਗਿਆ ਤੇ ਤਫਤੀਸ਼ ਅੱਗੇ ਵਧੀ। ਕਾਫੀ ਮਿਹਨਤ ਲੱਗੀ, CCTV cameras ਦੀ ਚੈਕਿੰਗ ਹੋਈ, ਡਿਟੇਲਡ ਮੋਬਾਈਲ ਜਿਹੜੀ CDRs ਵਗੈਰਾ ਹੈਗੀਆਂ, ਲੋਕੇਸ਼ਨਸ ਹੈ, ਉਹਦੀਆਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ, ਉਹਨੂੰ ਅਰੈਸਟ ਕਰ ਲਿਆ ਹੈ। ਇਸ ਨੂੰ 30 ਜਿਹੜਾ ਮੁਕੱਦਮਾ ਨੰਬਰ ਹੈਗਾ 173/25 ਅੰਡਰ 103, 190, 191, 324 4 BNS, ਉਹਦੇ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ। ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ ਤੇ ਇਹ ਤੋਂ ਰਿਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਸੀ, ਜਿਹਦਾ ਨੰਬਰ ਹੈਗਾ PB 10 DZ 4868। ਇਹ ਟਾਟਾ ਜ਼ੀਨੋਨ ਜਿਹੜੀ ਪਿਕਅਪ ਗੱਡੀ ਹੁੰਦੀ ਹੈ ਉਹ ਸੀ।
ਨਾਲ ਗੱਡੀ 'ਚੋਂ ਇੱਕ ਮੋਬਾਈਲ ਫੋਨ ਵੀ ਮਿਲਿਆ ਹੈਗਾ ਤੇ ਇੱਕ ਜਿਹੜਾ ਮਰਨ ਵਾਲਾ ਵਿਅਕਤੀ ਹੈਗਾ ਜਸਕੀਰਤ, ਉਹਦਾ 45 ਬੋਰ ਦਾ ਪਿਸਟਲ ਵਿਦ ਮੈਗਜ਼ੀਨ ਵੀ ਮਿਲਿਆ ਹੈਗਾ ਗੱਡੀ 'ਚੋਂ, ਸੋ ਉਹ ਵੀ ਅਸੀਂ ਰਿਕਵਰ ਕਰ ਲਿਆ। ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਟਲ ਹੈਗੀ ਹੈ, ਉਹ ਵੀ ਜਿਹਦੇ ਨਾਲ ਗੱਡੀ ਨੂੰ ਅੱਗ ਲਗਾਈ ਗਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਸੋ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜਿਹੜਾ 3 ਦਿਨ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਤੇ ਹੁਣ ਅੱਗੇ ਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ, ਇਹਦੇ ਨਾਲ ਹੋਰ ਕੌਣ ਬੰਦੇ ਸੀਗੇ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ, ਉਹ ਸਾਰਾ ਡਿਟੇਲ ਤਫਤੀਸ਼ ਆ ਜਾਊਗੀ। ਮੁੱਢਲੀ ਤੌਰ 'ਤੇ ਹੀ ਪਤਾ ਚੱਲਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨੀਮਿਟੀ ਸੀਗੀ, ਜਿਹੜੀ 20-25 ਦਿਨ ਪਹਿਲਾਂ ਵੀ ਕੋਈ ਇਹਨਾਂ ਦੀ ਛੋਟੀ ਕਹਾ ਸੁਣੀ ਹੋਈ, ਝੜਪ ਹੋਈ ਤੇ ਉਸ ਤੋਂ ਬਾਅਦ ਪੰਚਾਇਤੀ ਤੌਰ ਤੇ ਆਪਸ 'ਚ ਬੈਠੇ ਤਾਂ ਕਿ ਇਸ ਚੀਜ਼ ਨੂੰ ਰਿਜ਼ੋਲਵ ਕੀਤਾ ਜਾਏ, ਬਟ ਅਨਫੋਰਚੂਨੇਟਲੀ 29/7 ਨੂੰ ਇਹ ਇੰਸੀਡੈਂਟ ਹੋਇਆ, ਜਿਹਦੇ ਕਰਕੇ ਇਸ ਬੰਦੇ ਦੀ ਡੈਥ ਹੋਈ।
ਸਰ, ਇਹ ਰਮਨ ਉਹੀ ਹੈ ਜਿਸ ਦੀ ਵੀਡੀਓ ਵਾਇਰਲ ਉਹਨੇ ਆਪ ਕੀਤੀ ਹੈ ਜੀ ਕਿ ਮੈਂ ਸਾਰਾ?
ਦੇਖੋ, ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਹੈਗੀ ਹੈ ਜੀ। ਹਲੇ ਹੁਣ ਕਿਉਂਕਿ ਬੰਦਾ ਅੱਜ ਹੀ ਸਵੇਰੇ ਗ੍ਰਿਫਤਾਰ ਹੋਇਆ ਮੇਨ ਦੋਸ਼ੀ, ਉਹਦੀ ਹੁਣ 3 ਦਿਨ ਦਾ ਸਾਡੇ ਕੋਲ ਰਿਮਾਂਡ ਹੈ, ਤਾਂ ਸਾਰੀ ਅਸੀਂ ਡਿਟੇਲ 'ਚ ਪੁੱਛਗਿੱਛ ਕਰਾਂਗੇ ਵੀ ਇੰਸੀਡੈਂਟ ਤੋਂ ਪਹਿਲਾਂ ਕੀ ਹੋਇਆ ਤੇ ਬਾਅਦ ਦੇ ਵਿੱਚ ਕੀ ਹੋਇਆ, ਕਿ ਕਿਹੜੀ ਕਿਹੜੀ ਉਹਨੇ ਵੀਡੀਓਜ਼ ਵਾਇਰਲ ਕੀਤੀਆਂ ਤੇ ਜੇ ਉਹਨੇ ਵੀਡੀਓ ਵਾਇਰਲ ਕੀਤੀਆਂ ਨੇ, ਉਹਨੂੰ ਬਕਾਇਦਾ ਪ੍ਰੋਪਰ ਜਿਹੜਾ ਐਸ ਪਰ ਲਾਅ ਹੈ, ਜਿਹੜਾ ਨਵਾਂ ਹੁਣ IT act ਆ ਗਿਆ, ਉਹਦੇ ਅੰਦਰ ਨਵਾਂ ਅਸੀਂ ਸਾਰਾ ਪ੍ਰੋਪਰ ਉਹਦੇ ਫੋਨ 'ਚੋਂ ਹੀ ਕਵਰ ਕਰਾਂਗੇ। ਡਿਟੇਲਡ ਉਹਦੀ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਊਗੀ, ਐਨਾਲਿਸਿਸ ਹੋਊਗਾ, ਤਾਂ ਕਿ ਜਿਹੜਾ ਇਸ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਹੈ, ਉਹਦੇ ਵਿੱਚ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਕੋਰਟ ਵੱਲੋਂ ਦਵਾਈ ਜਾਵੇ।
ਸਰ, ਕਿੰਨੇ ਕੁ ਬੰਦਿਆਂ ਦੀ ਉਮੀਦ ਹੈ ਇਹ 'ਚ ਸ਼ਾਮਲ ਹੋਣ ਦੀ ਇਸ ਇੰਸੀਡੈਂਟ ਦੇ ਵਿੱਚ?
ਇਹ ਜੋ ਦਿਖ ਰਿਹਾ ਜੀ, ਜੋ ਸਾਨੂੰ ਲੱਗ ਰਿਹਾ ਹੈਗਾ, ਉਹ 5 ਤੋਂ 6 ਬੰਦੇ ਹੋ ਸਕਦੇ ਨੇ, ਜਿਹਦੇ ਵਿੱਚੋਂ ਇੱਕ ਮੇਨ ਦੋਸ਼ੀ ਫੜ ਲਿਆ।
ਜੀ।
ਉਹ ਅੱਗੇ ਉਹਦੀ ਤਫਤੀਸ਼ ਜਿਵੇਂ ਜਿਵੇਂ ਉਹ ਅਨਫੋਲਡ ਹੋਊਗੀ, ਅਸੀਂ ਉਹ ਤੁਹਾਨੂੰ
ਸਰ, ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜੀ?
ਬਿਆਨ ਲਿਖਾਏ ਸੀਗੇ ਜੀ, ਉਹਨਾਂ ਨੂੰ ਸ਼ੱਕ ਸੀਗਾ ਵੀ ਇਹ ਦੋਨਾਂ ਬੰਦਿਆਂ ਤੇ। ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਸਾਡਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜ਼ੈਨੌਨ ਹੈ, PB 10 DZ 4168, ਜਦੋਂ ਇਹ ਕੈਮਰਿਆਂ ਦੇ ਵਿੱਚ ਅਸੀਂ ਤਫਤੀਸ਼ ਸ਼ੁਰੂ ਕੀਤੀ ਤਾਂ ਕੈਮਰਿਆਂ ਦੇ ਵਿੱਚ ਇਹ ਗੱਡੀ ਆ ਗਈ, ਤਾਂ ਫਿਰ ਸਾਨੂੰ ਉਸ ਤੋਂ ਕਨਫਰਮ ਹੋ ਗਿਆ ਕਿ ਇਹ ਗੱਡੀ ਉਹਨਾਂ ਦੀ ਬਿਲੋਂਗ ਕਰਦੀ ਤੇ
ਮਤਲਬ ਪੁਲਿਸ ਟੀਮ ਦੇ ਪੂਰੇ ਐਫਰਟਸ ਰਹੇ ਆ ਇਹਦੇ 'ਚ।
ਜੀ ਜੀ ਬਿਲਕੁਲ, ਪੁਲਿਸ ਨੇ ਇਹ ਤੁਸੀਂ ਜਿਵੇਂ ਦੇਖਿਆ ਹੋਣਾ ਇੱਕ ਤਰ੍ਹਾਂ ਦਾ, ਹਾਲਾਂਕਿ ਫਾਦਰ ਨੇ ਬਾਈ ਨੇਮ ਪਰਚਾ ਦਰਜ ਕਰਾਇਆ ਸੀ, ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਦੋਂ ਵੀਡੀਓ ਨਹੀਂ ਮਿਲੀ, ਤਾਂ ਇਨਸੀਡੈਂਟ ਤੋਂ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹਨੂੰ ਟਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਦਇਨ 48 ਆਵਰਸ ਅਸੀਂ ਟਰੇਸ ਕੀਤਾ।
ਸਰ, ਗੋਲੀ ਤਾਂ ਨਹੀਂ?
ਸੋ ਇਹ ਇੰਪੋਰਟੈਂਟ ਕੇਸ ਸੀਗਾ ਜਿਹੜਾ ਅਸੀਂ ਕਰੈਕ ਕੀਤਾ ਜੀ।
ਸਰ।